ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਨੂੰ ਵੇਖ ਕੇ ਨਾ ਹਰ ਇੱਕ ਦੇ ਅੱਖਾਂ ਵਿੱਚ ਪਾਣੀ ਆ ਗਿਆ। ਮਾਂ ਪਿਓ ਦਾ ਇਕਲੌਤਾ ਪੁੱਤ ਸੀ ਤੇ ਇਕਲੌਤੇ ਪੁੱਤ ਨੂੰ ਕੈਂਸਰ ਹੋ ਗਿਆ ਤੇ ਪਿੱਛੋਂ ਮਾਂ ਪਿਓ ਦਾ ਦੇਖੋ ਕਿੰਨਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦਰਅਸਲ ਦੋਸਤੋ, ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇਸ ਵੀਰ ਨੂੰ ਨਾ ਕੋਈ ਹੈਲਥ ਨਾਲ ਰਿਲੇਟਡ ਪ੍ਰੋਬਲਮ ਆਉਂਦੀ ਹੈ ਤੇ ਵੀਰ ਇਹ ਆਪਣੇ ਚੈੱਕਅਪ ਕਰਾਉਣ ਵਾਸਤੇ ਨਾ ਇੱਕ ਹਸਪਤਾਲ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਦੋਂ ਇਹਦੇ ਚੈੱਕਅਪ ਕੀਤੇ ਜਾਂਦੇ ਨੇ ਤੇ ਇਸ ਵੀਰ ਨੂੰ ਪਤਾ ਚੱਲਦਾ ਹੈ ਕਿ ਇਸ ਨੂੰ ਤੀਜੀ ਸਟੇਜ ਦਾ ਕੈਂਸਰ ਚੱਲ ਰਿਹਾ ਹੈ। ਤੇ ਵੀਰ ਜਦੋਂ ਆ ਕੇ ਆਪਣੇ ਮਾਂ-ਬਾਪ ਨੂੰ ਦੱਸਦਾ ਹੈ ਤੇ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਮਾਂ-ਪਿਓ ਦਾ ਕੱਲਾ ਕੱਲਾ ਪੁੱਤ ਸੀ ਤੇ ਕੱਲੇ ਕੱਲੇ ਪੁੱਤ ਨੂੰ ਕੈਂਸਰ ਦਾ ਰੋਗ ਹੋ ਗਿਆ। ਇਹ ਸੋਚ ਕੇ ਮਾਂ-ਬਾਪ ਕਿੰਨਾ ਇਮੋਸ਼ਨਲ ਹੋ ਜਾਂਦਾ ਹੈ ਤੇ ਪਿਤਾ ਦੀਆਂ ਚੀਖਾਂ ਸੁਣ ਕੇ ਸੱਚੀ ਦੋਸਤੋ ਅੱਖਾਂ ਵਿੱਚ ਪਾਣੀ ਆ ਗਿਆ।
ਮੇਰਾ ਪੁੱਤ ਕਹਿੰਦਾ ਆ ਗਈ ਫਾਈਨ। ਹਾਏ ਰੱਬਾ ਓਏ, ਮੈਂ ਕਿੱਥੇ ਜਾਵਾਂ ਤੈਨੂੰ ਛੱਡ ਕੇ ਪੁੱਤਰਾ? ਓਏ ਕਦੋਂ ਮਿਲਿਆ ਸਤਿਗੁਰੂ? ਓਏ ਹੋਏ।
ਦੋਸਤੋ, ਇਸ ਵੀਡੀਓ ਨੂੰ ਵੇਖ ਕੇ ਨਾ ਹਰ ਇੱਕ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਇੱਕ ਮਾਂ-ਬਾਪ ਦੇ ਲਈ ਬੜਾ ਹੀ ਔਖਾ ਹੁੰਦਾ ਹੈ ਆਪਣੇ ਪੁੱਤ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਵੇਖਣਾ। ਸੱਚੀ ਦੋਸਤੋ, ਬੜਾ ਹੀ ਦੁੱਖ ਲੱਗਿਆ ਇਹ ਵੀਡੀਓ ਵੇਖ ਕੇ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਇਹ ਵੀਰ ਜਲਦੀ ਠੀਕ ਹੋ ਜਾਵੇ ਤੇ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਵੀਰ ਖੁਸ਼ ਰਹੇ। ਦੋਸਤੋ, ਅੱਜ ਸੱਚੇ ਦਿਲੋਂ ਇਸ ਵੀਰ ਦੇ ਲਈ ਅਰਦਾਸ ਜ਼ਰੂਰ ਕਰਕੇ ਜਾਇਓ, ਕਿਉਂਕਿ ਤੁਹਾਡੀ ਇੱਕ ਅਰਦਾਸ ਇਸ ਵੀਰ ਦੀ ਜ਼ਿੰਦਗੀ ਬਚਾ ਸਕਦੀ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।
ਹਾਏ, ਮੈਂ ਤਾਂ ਅੱਜ ਦੇਖ ਦੇਖ ਕੇ ਨਹੀਂ ਥੱਕੀ ਸੀ ਮੈਂ ਆਪਣੇ ਪੁੱਤ ਨੂੰ।